ਨਮਸਕਾਰ ਦੋਸਤੋ, ਮੈਂ ਇਸ ਵੇਲੇ ਮੌਜੂਦ ਹੈਗਾ Fazilka ਦੇ ਪਿੰਡ ਸਾਬੂਆਣਾ 'ਚ ਤੇ ਇੱਥੇ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈਗਾ ਗਿੱਦੜਬਾਹਾ ਸੇਮ ਨਾਲੇ ਵਾਲਾ, ਉਹ ਤਿੰਨ ਤੋਂ ਚਾਰ ਦਿਨਾਂ 'ਚ ਤਿੰਨ ਵਾਰੀ ਟੁੱਟ ਚੁੱਕਿਆ ਹੈ। ਤੇ ਉਹਦਾ ਪਾਣੀ ਆ ਦੇਖੋ ਤੁਸੀਂ ਕਿ ਅਸੀਂ ਕਿਸੇ ਨਦੀ 'ਚ ਨਾਲੇ 'ਚ ਨਹੀਂ, ਸੜਕ ਤੇ ਚੱਲਦੇ ਪਏ ਹਾਂ ਤੇ ਟਰੈਕਟਰ ਹੀ ਇੱਕਮਾਤਰ ਇੱਥੇ ਰਸਤਾ ਹੈਗਾ ਜਿਹੜਾ।
ਜੰਡ ਵਾਲਾ ਰੋਡ ਹੈਗਾ, ਜੰਡ ਵਾਲਾ ਰੋਡ ਜੀ।
ਇਹ ਕਿਹੜੀ ਹੈ ਜੀ? ਇਹ ਜੰਡਾਲਾ ਤੋਂ ਸਾਬੂਆਣਾ ਨੂੰ ਰੋਡ ਜਾਂਦੀ ਹੈਗੀ ਹੈ ਤੇ ਸਾਨੂੰ ਵੀ ਆਪਦੇ ਮੋਟਰਸਾਈਕਲ ਪਿੱਛੇ ਖੜੇ ਕਰਕੇ ਆਣੇ ਪਏ। ਤੇ ਅੱਗੇ ਪਿੰਡ ਪੈਂਦਾ ਹੈਗਾ ਜੀ ਬਾਂਡੀ ਵਾਲਾ, ਤੇ ਬਾਂਡੀ ਵਾਲਾ ਨੂੰ ਜਾਣ ਵਾਸਤੇ
ਰਾਹ ਨਹੀਂ ਹੈਗਾ।
ਅਰੇ ਰਾਜੂ ਕਿ
ਟਰਾਲੀ 'ਚ ਬਹਿ ਜਾਓ, ਟਰਾਲੀ 'ਚ ਮਗਰ ਰੋਕ ਲੈ, ਰੋਕ ਲੈ।
ਰੋਕ ਲੈ, ਰੋਕ ਲੈ, ਰੋਕ ਲੈ। ਸੋ ਤੁਹਾਨੂੰ ਅਸੀਂ ਖੇਤਾਂ ਦੇ ਹਾਲਾਤ ਦਿਖਾਵਾਂਗੇ। ਭਾਈ ਸਾਹਿਬ, ਕਿਹੜਾ ਪਿੰਡ ਹੈ ਤੁਹਾਡਾ?
ਸਾਬੂਆਣਾ ਜੀ।
ਕੀ ਹਾਲਾਤ ਨੇ ਇੱਥੇ?
ਬਹੁਤ ਮਾੜੇ ਹਾਲਾਤ ਹੈ ਜੀ, ਨਾ ਇੱਧਰ ਆਉਣ ਨੂੰ ਨਾ ਜਾਣ ਨੂੰ ਕੋਈ ਰਸਤਾ ਨਹੀਂ ਹੈਗਾ। ਬਾਂਡੀ ਵਾਲਾ ਵੀ ਬੰਦ ਹੋ ਚੁੱਕਾ ਹੈ, ਉੱਥੇ ਵੀ ਟੁੱਟਿਆ ਹੈ ਜੀ।
ਅੱਛਾ,
ਤੇ ਆਹ ਸਾਰਾ ਰਾਹ ਬਹੁਤ ਪਾਣੀ ਹੈਗਾ, ਇੱਥੇ ਮੋਟਰਸਾਈਕਲ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਟਰੈਕਟਰ ਵਗੈਰਾ ਚੱਲਦੇ ਪਏ ਨੇ।
ਹਾਂ ਹਾਂ,
ਬਾਕੀ ਪੈਦਲ ਯਾਤਰੀ ਵਾਸਤੇ ਵੀ ਬਹੁਤ ਡੂੰਘਾ ਹੈਗਾ ਜੀ।
ਅੱਛਾ, ਇਹ ਪਾਣੀ ਆ ਕਿਹੜੀ ਜਗ੍ਹਾ ਤੋਂ ਰਿਹਾ ਹੈਗਾ?
ਤੇ ਸਰ ਉਹ ਡਰੇਨ ਟੁੱਟੀ ਹੋਈ ਵੱਡੀ, ਤੇ ਇਧਰੋਂ ਔਡੀਆਂ ਵੀ ਗਿਆ, ਇਧਰ ਆ ਜਿਹੜੀ ਪਤਲੇ ਵਾਲੀ ਸੇਮ ਵਾਲੀ ਹੈਗੀ ਹੈ ਜਿਹੜੀ ਛੋਟੀ ਜੀ, ਇਹਦੇ ਵਿੱਚੋਂ ਵੀ ਪਾਣੀ ਵਗ ਕੇ ਇੱਧਰ ਆਈ ਜਾਂਦਾ ਤੇ ਪਿੰਡ ਦਾ ਇੱਧਰ ਹੋ ਕੇ ਤੇ ਸਾਰਾ ਪਾਣੀ ਖੇਤਾਂ ਦੇ ਵਿੱਚ ਹੋ ਕੇ ਇੱਧਰ ਆਈ ਜਾਂਦਾ ਜੀ ਸਾਰਾ।
ਅੱਛਾ, ਹਾਂ, ਅੱਛਾ, ਸੈਮਨ ਵਾਲਾ ਜਿਹੜਾ ਤੁਸੀਂ ਪਿੰਡ ਦਿਆਂ ਨੇ ਤਿੰਨ ਚਾਰ ਦਿਨ ਪਹਿਲਾਂ ਬੰਨਿਆ ਸੀਗਾ, ਉਹ ਫੇਰ ਟੁੱਟ ਗਿਆ ਜੀ?
ਹਾਂਜੀ, ਉਹ ਜੀ ਫਿਰ ਟੁੱਟ ਗਿਆ ਜੀ, ਚਾਰ ਪੰਜ ਵਾਰੀ ਬੰਨ ਚੁੱਕਿਆ ਜੀ। ਸਵੇਰੇ ਬੰਨ੍ਹਦੇ ਆ, ਸ਼ਾਮ ਨੂੰ ਫਿਰ ਜਾਂਦੇ ਆ, ਸਵੇਰੇ ਬੰਨ੍ਹਦੇ ਆ, ਸ਼ਾਮ ਨੂੰ ਫਿਰ ਜਾਂਦੇ ਆ, ਘੱਟੋ ਘੱਟ ਪੰਜ ਛੇ ਵਾਰੀ ਟੁੱਟ ਗਿਆ ਜੀ।
ਅੱਛਾ ਅੱਛਾ, ਹੁਣ ਤਾਂ ਮੈਂ ਸੁਣਿਆ ਇੱਕ ਬਜ਼ੁਰਗ ਕਹਿੰਦੇ ਸੀ, ਕਹਿੰਦੇ ਅਸੀਂ ਉਹਨੂੰ ਬੰਨਣਾ ਛੱਡਤਾ ਕਹਿੰਦੇ।
ਉਹ ਨਹੀਂ ਬੰਨਣਾ ਜੀ, ਉਹ ਕਹਿੰਦੇ ਵੀ ਅਸੀਂ ਤਾਂ ਅੱਕੇ ਪਏ ਆ ਕਿਉਂਕਿ ਸਾਡੇ ਪੈਰ ਖਰਾਬ ਹੋ ਗਏ, ਕਿਸੇ ਦੇ ਹੱਥ ਖਰਾਬ ਹੋ ਗਏ, ਬਹੁਤ ਬੁਰੇ ਹਾਲਾਤ ਹੋਏ ਪਏ ਜਿਹੜੇ ਬੰਦੇ ਲੱਗੇ ਹੋਏ ਸੀ।
ਅੱਛਾ,
ਅਜੇ ਪ੍ਰਸ਼ਾਸਨ ਕੋਈ ਆਇਆ ਨਹੀਂ ਉੱਥੇ, ਬੰਦੇ ਬੰਦੇ ਆਏ ਨਹੀਂ, ਉਹ ਬੰਨਣਗੇ ਤਾਂ ਗੱਲ ਬਣੇਗੀ, ਨਹੀਂ ਤਾਂ ਡੁੱਬਿਆ ਹੀ ਹੈਗਾ ਜੀ।
ਪਿੰਡ ਡੁੱਬਿਆ ਪਿਆ ਹੈਗਾ, ਪਿੰਡ ਦੇ ਚਾਰੇ ਪਾਸੇ ਪਾਣੀ ਆ ਗਿਆ।
ਹਾਂਜੀ ਹਾਂਜੀ ਹਾਂਜੀ, ਚਾਰੇ ਪਾਸੇ ਹੋ ਗਿਆ ਬਸ, ਕੋਈ ਜਗ੍ਹਾ ਨਹੀਂ ਬਚੀ ਜਿੱਥੇ ਪਾਣੀ ਨਹੀਂ ਹੈਗਾ।
ਪਿੰਡ 'ਚ ਤਾਂ ਨਹੀਂ ਵੜਿਆ ਹਾਲੇ ਪਾਣੀ ਕਿ ਬੱਚੇ
ਪਿੰਡ 'ਚ ਵੜ ਗਿਆ ਜੀ ਲਗਭਗ, ਬਸ ਵਿਚਾਲੇ ਵਿਚਾਲੇ ਥੋੜੇ ਜਿਹੇ ਕਰ ਰਹੇ ਹੈਗੇ, ਬਾਕੀ ਵੜਿਆ ਹੋਇਆ ਜੀ।
ਬਾਕੀ ਵੜਿਆ ਹੋਇਆ?
ਹਾਂਜੀ
ਕੋਈ ਪਾਣੀ 'ਚ ਪਾਣੀ ਦੇ ਕਾਰਨ ਕੋਈ ਡਿੱਗਿਆ ਡੁੱਗਿਆ ਤਾਂ ਨਹੀਂ ਮਕਾਨ ਤਾਂ ਬਚਤ ਹੈ?
ਸਰ, ਇੱਥੇ ਮਕਾਨ ਡਿੱਗੇ ਜੀ ਦੋ ਤਿੰਨ, ਆਪਣੇ ਆਹ ਇੱਥੇ ਨਾਇਕਾਂ ਦੇ ਵਿਹੜੇ 'ਚ ਹੈਗੇ ਜੀ, ਉੱਥੇ ਡਿੱਗਿਆ, ਉਹਦੇ ਸੱਟ ਵੀ ਲੱਗੀ ਹੈ ਦੋ ਤਿੰਨਾਂ ਦੇ, ਤੇ ਬੜੇ ਬੁਰੇ ਹਾਲਾਤ ਹੋਏ ਪਏ।
ਅੱਛਾ ਅੱਛਾ, ਇਹ ਟਰਾਲੀਆਂ ਕਿੱਥੇ ਲੈ ਕੇ ਚੱਲੇ ਨੇ?
ਇਹ ਟਰਾਲੀ ਅਸੀਂ ਮਿੱਟੀ ਲੈਣ ਚੱਲੇ ਆ ਜੀ, ਉੱਥੇ ਅੱਗੇ ਜਿਹੜਾ ਬੰਨ ਹੈਗਾ ਉਹ ਟੁੱਟ ਗਿਆ ਨਾ, ਉੱਥੇ ਉੱਥੇ ਲਾਇਆ ਹੋਇਆ ਬਾਹਰ ਗਊਸ਼ਾਲਾ ਕੋਲ ਬੰਨ ਲਾਇਆ ਸੀ ਤੇ ਉਹ ਟੁੱਟ ਗਿਆ ਜੀ।
ਹਾਂ, ਫਿਰਨੀ ਦੇ ਫਿਰਨੀ ਤੇ ਜਿਹੜਾ ਲੱਗਿਆ ਹੋਇਆ ਸੀਗਾ।
ਹਾਂਜੀ ਹਾਂਜੀ, ਫਿਰਨੀ ਤੇ
ਸਭ ਤੋਂ ਜ਼ਿਆਦਾ ਨੁਕਸਾਨ ਇੱਥੇ ਕਿਹੜੀਆਂ ਫਸਲਾਂ ਦਾ ਹੋਇਆ?
ਸਰ ਝੋਨੇ ਦਾ ਤੇ ਨਰਮੇ ਦਾ ਸਾਰਿਆਂ ਦਾ ਨੁਕਸਾਨ ਹੈ ਜੀ, ਬਹੁਤ ਜ਼ਿਆਦਾ।
ਨਰਮਾ ਨਰਮਾ ਡੁੱਬ ਚੁੱਕਿਆ ਹੈਗਾ।
ਹਾਂਜੀ, ਨਰਮਾ ਡੁੱਬ ਚੁੱਕਿਆ, ਦੇਖ ਲਓ ਤੁਸੀਂ ਹਾਲਾਤ ਨਰਮੇ ਦੇ।
ਕਿੰਨ ਕਿੰਨੇ ਕਿੰਨੇ ਕੀ ਕਿੱਲੇ ਜ਼ਮੀਨ ਹੈਗੀ ਹੈ ਇੱਥੇ? ਮਤਲਬ
ਸਰ, ਦੋ ਤਿੰਨ ਹਜ਼ਾਰ ਕਿੱਲੇ ਦਾ ਡੁੱਬ ਗਏ ਜੀ ਪਹਿਲੇ ਹੀ।
ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਨਾਲ?
ਇੱਕ ਸਾਬੂਆਣਾ, ਓਡੀਆਂ ਤੇ ਇਹ ਬਾਂਡੀ ਵਾਲੇ ਵੀ ਟੁੱਟੇ ਹੋਏ ਜੀ ਤੇ ਜੰਡ ਵਾਲੇ ਦਾ ਪਾਣੀ ਵੀ ਇੱਧਰ ਆਂਦਾ ਪਿਆ ਜੀ।
ਹਾਂਜੀ ਅੱਛਾ ਅੱਛਾ
ਇੱਥੇ ਆ ਸਾਰੇ ਖੇਤ ਭਰੇ ਪਏ ਆ, ਦੇਖ ਲਓ ਆਪ।
ਪਿੱਛੋਂ ਸਾਬੂਆਣਾ, ਜੰਡਾਲਾ, ਖੂਹੀ ਖੇੜੇ ਦਾ ਪਾਣੀ ਉਹ ਜਿਹੜਾ ਪਿੱਛੇ
ਹਾਂਜੀ, ਸਾਰੇ ਸਾਰੇ ਡਰੇਨਾਂ ਦਾ ਪਾਣੀ ਇੱਥੇ ਇੱਥੇ ਆ ਕੇ ਰੁਕਦਾ ਜੀ ਸਾਡੇ ਪਿੰਡ ਸਾਬੂਆਣੇ।
ਠੀਕ ਹੈ, ਤੇ ਅੱਗੋਂ ਆ ਗਿਆ ਸਤਲੁਜ, ਉਧਰ ਪਾਣੀ ਜਾ ਨਹੀਂ ਰਿਹਾ।
ਹਾਂਜੀ, ਨਹੀਂ ਜਾ ਰਿਹਾ, ਬੈਕ ਮਾਰ ਰਿਹਾ ਜੀ।
ਉਹ ਉਹ ਬੈਕ ਮਾਰ ਰਿਹਾ ਹੈਗਾ।
ਹਾਂਜੀ ਹਾਂਜੀ
ਤੇ ਦੋਸਤੋ, ਆਹ ਸਥਿਤੀ ਹੈਗੀ ਹੈ।
ਇਹਨਾਂ ਦੇ ਲੋ ਬਿਆਨ।
ਮੈਂ ਅ- ਅਗਲੇ ਪਾਸੋਂ ਅਸੀਂ ਹੋਰ ਗੱਲ ਕਰਾਂਗੇ। ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਭਾਸ਼ ਹੈ ਜੀ।
ਕਿਹੜਾ ਪਿੰਡ ਹੈ ਜੀ?
ਸਾਬੂਆਣਾ।
ਕਿੱਥੇ ਚੱਲੇ ਹੋ ਤੁਸੀਂ ਹੁਣ?
ਅਸੀਂ ਮਿੱਟੀ ਲੈਣ ਚੱਲੇ ਹਾਂ।
ਮਿੱਟੀ ਲੈਣ ਚੱਲੇ ਹੈਗੇ ਹੋ, ਤੇ ਕਿੱਥੇ ਕਰਕੇ ਲਗਾਓਗੇ?
ਉਹ ਗਊਸ਼ਾਲਾ ਕੋਲ ਜੀ।
ਗਊਸ਼ਾਲਾ ਦੇ ਕੋਲ, ਜਿੱਥੇ ਪਾਣੀ ਅੰਦਰ ਵੜਦਾ ਪਿਆ ਹੈਗਾ?
ਹਾਂਜੀ ਹਾਂਜੀ।
ਅੱਛਾ ਅੱਛਾ ਜੀ, ਕੀ ਕੀ ਹਾਲਾਤ ਨੇ ਪਿੰਡ 'ਚ?
ਹਾਲਾਤ ਬਹੁਤ ਖਰਾਬ ਹੈ ਜੀ।
ਮਾੜੇ ਨੇ। ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਪਹੁੰਚੀ ਹੈ, ਕੋਈ ਜੇਸੀਬੀ ਲਗਾਉਣ ਵਾਸਤੇ ਕੋਈ?
ਜੇਸੀਬੀ ਤਾਂ ਲੱਗੀ ਖੜੀ ਹੈ ਜੀ ਬਾਹਰ ਬਾਹਰ, ਅਸੀਂ ਤੇ ਪਿੰਡ 'ਚ ਆਪਦੇ ਘਰਾਂ ਦੀ ਬਚਾਅ ਕਰਦੇ ਪਏ ਹਾਂ।
ਘਰਾਂ ਦਾ ਬਚਾਅ ਕਰਦੇ ਪਏ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ, ਲੱਗੇ ਰਹੋ ਸਰ, ਧੰਨਵਾਦ। ਤੇ ਇਹ ਹਾਲਾਤ ਦੋਸਤੋ ਮੈਂ ਤੁਹਾਨੂੰ ਦਿਖਾਣੀ ਚਾਹਾਂਗਾ। ਸਾਹਮਣੇ ਅ, ਜਿਹੜੀ ਅ, ਫਸਲਾਂ ਡੁੱਬੀਆਂ ਹੋਈਆਂ ਨੇ, ਇਹ ਗਿੱਦੜਬਾਹਾ ਮਾਈਨਰ ਜਿਹਨੂੰ ਗਿੱਦੜਬਾਹਾ ਸੇਮ ਨਾਲਾ ਜਿਹਨੂੰ ਕਹਿੰਦੇ ਨੇ ਨਾ ਡੈਮ, ਉਹ ਆ ਰਹੀ ਹੈ ਪਿੱਛੋਂ ਤੇ ਉਹ ਕਈ ਵਾਰੀ ਇਹਨਾਂ ਪਿੰਡਾਂ 'ਚ ਟੁੱਟ ਚੁੱਕੀ ਹੈ। ਇਹ ਸਾਹਮਣੇ ਨਰਮੇ ਦੀ ਫਸਲ ਤੇ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਡੇਢ ਡੇਢ ਫੁੱਟ ਪਾਣੀ ਹੈਗਾ ਇਹਦੇ 'ਚ, ਤੇ ਨਰਮੇ ਨੂੰ ਇੰਨੇ ਪਾਣੀ ਦੀ ਬਿਲਕੁਲ ਲੋੜ ਨਹੀਂ ਹੁੰਦੀ। ਉਹ ਡੁੱਬ ਚੁੱਕੀ ਹੈ ਤੇ ਉਹ ਹੁਣ ਸੜ ਕੇ ਸਵਾਹ ਹੋਣ ਵਾਲਾ ਹੈ। ਪਿੰਡ ਦਿਆਂ ਦੀ ਮੰਗ ਹੈਗੀ ਹੈ ਕਿ ਜੇਕਰ ਪਿੱਛੋਂ ਪਾਣੀ ਨਾ ਘਟਾਇਆ ਗਿਆ ਤੇ ਪਿੰਡ ਸਾਡਾ ਡੁੱਬ ਸਕਦਾ ਹੈਗਾ। ਧੰਨਵਾਦ ਜੀ।